ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ। ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਪਿੰਡ ਬਖੋਪੀਰ ਵਿਖੇ ਗੁੱਗਾ ਮਾੜੀ ਦੇ ਦੋ ਆਪਸੀ ਕਮੇਟੀ ਦੀਆਂ ਹੋਈ ਬਹਿਸ, ਜਿੱਥੇ ਕਿ ਗਾਲੀ ਗਲੋਚ ਦਾ ਮਾਮਲਾ ਵੀ ਸਾਹਮਣੇ ਦੱਸਿਆ ਜਾ ਰਿਹਾ ਹੈ। ਮਿਲੀ ਜਾਣਕਾਰੀ ਅਨੁਸਾਰ ਪਿੰਡ ਬਖੋਪੀਰ ਦੇ ਵਿੱਚ ਦੋ ਆਪਸੀ ਧਿਰਾਂ ਵੱਲੋਂ ਗੁੱਗਾ ਮਾੜੀ ਦੀਆਂ ਕਮੇਟੀਆਂ ਬਣੀਆਂ ਹੋਈਆਂ ਹਨ, ਜਿਹਦੇ ਵਿੱਚ ਕਿ ਬਹਿਸਬਾਜ਼ੀ ਤੇ ਗਾਲੀ ਗਲੋਚ ਹੋਈ ਹੈ, ਜਿਸ ਵਿੱਚ ਇੱਕ ਕਮੇਟੀ ਵੱਲੋਂ ਸਾਬਕਾ ਸਰਪੰਚ ਉੱਤੇ ਗਾਲੀ ਗਲੋਚ ਕਰਨ ਦੇ ਦੋਸ਼ ਲਗਾਏ ਗਏ ਹਨ ਅਤੇ ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਬਾਹਰ ਉਹਨਾਂ ਵੱਲੋਂ ਚੁੰਨੀ ਉਤਾਰਨ ਦੇ ਦੋਸ਼ ਲਗਾਏ ਗਏ ਹਨ, ਜੋ ਕਿ ਇੱਕ ਸਾਬਕਾ ਸਰਪੰਚ ਵੱਲੋਂ ਇੱਕ ਬੇਅਦਬੀ ਦੇ ਮਾਮਲਾ ਸਾਹਮਣੇ ਆ ਰਿਹਾ ਹੈ। ਪਰ ਇਸ ਸੰਬੰਧੀ ਅਸੀਂ ਕੋਈ ਪੁਸ਼ਟੀ ਨਹੀਂ ਕਰਦੇ। ਪਰ ਇੱਕ ਦੂਜੇ ਪਾਸੇ ਸਾਬਕਾ ਸਰਪੰਚ ਵੱਲੋਂ ਆਪਣੇ ਬਿਆਨ ਰੱਖਦੇ ਕਿਹਾ ਕਿ ਉਹਨਾਂ ਵੱਲੋਂ ਗੁੱਗਾ ਮਾੜੀ ਦੇ ਭੰਡਾਰਾ ਕਰਵਾਇਆ ਜਾ ਰਿਹਾ ਸੀ ਤੇ ਕਮੇਟੀ ਵੱਲੋਂ ਪੋਸਟਰ ਉੱਤੇ ਚੰਨੇ ਨਾਲ ਲਗਾ ਕੇ ਢੱਕ ਦਿੱਤਾ ਗਿਆ, ਜਿਸ ਤੋਂ ਇਹਨੂੰ ਚੁੰਨੀ ਸਾਈਡ ਤੇ ਕੀਤੀ ਹੈ ਕਿ ਨਾ ਕਿ ਕੋਈ ਬੇਅਦਬੀ ਵਾਲਾ ਕੋਈ ਮਾਮਲਾ ਸਾਹਮਣੇ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਸਾਹਮਣੇ ਖੜੇ ਨਜ਼ਰ ਆ ਰਹੇ ਹਨ ਸਾਬਕਾ ਸਰਪੰਚ ਅਤੇ ਗੱਲਬਾਤ ਕਰਦੇ ਵੀ ਨਜ਼ਰ ਆ ਰਹੇ ਹਨ। ਇਸ ਮੌਕੇ ਤੇ ਕੀ ਕਹਿੰਦੇ ਹਨ, ਆਓ ਤੁਹਾਨੂੰ ਸੁਣਾਉਂਦੇ ਹਾਂ। ਇਸ ਸੰਬੰਧੀ ਪੁਲਿਸ ਅਧਿਕਾਰੀਆਂ ਤੇ ਦੋਏ ਆਪਸੀ ਧਿਰਾਂ ਨੇ ਕੀ ਕਿਹਾ।
ਨਾ ਨੂੰ ਐਂ ਕਰ।
ਕੀ ਨਾਮ ਹੈ ਭਾਜੀ?
ਬਾਈ ਜੀ, ਮੈਂ ਡਾਕਟਰ ਗੁਰਜੰਟ ਸਿੰਘ, ਸਾਬਕਾ ਸਰਪੰਚ ਬਖੋਪੀਰ।
ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ ਜਿਹਦੀ ਤੁਹਾਡੇ ਪਿੰਡ ਗੁੱਗਾ ਮਾੜੀ ਦੇ ਜਿਹੜੀ ਤੁਸੀਂ ਚੁੰਨੀਆਂ ਉਤਾਰਦੇ ਨਜ਼ਰ ਆ ਰਹੇ ਹੋ, ਕੀ ਮਾਮਲਾ ਕੀ ਹੈ ਭਾਜੀ?
ਮਸਲਾ ਇਹ ਸੀਗਾ ਜੀ, ਸਾਡੇ ਨਾ ਸਾਲ ਦੋ ਸਾਲ ਤੋਂ ਪਿਛਲੇ ਟਾਈਮ ਤੋਂ ਸ਼ਰਾਰਤੀ ਅਨਸਰ ਕੁਛ ਉੱਥੇ ਸ਼ਰਾਰਤਾਂ ਕਰ ਰਹੇ ਸੀਗੇ। ਉੱਥੇ ਦੋ ਤਿੰਨ ਵਾਰੀ ਗੱਲਾ ਟੁੱਟ ਗਿਆ, ਗੱਲਾ ਚੋਰੀ ਵੀ ਹੋ ਗਿਆ, ਉਸ ਤੋਂ ਬਾਅਦ ਫਲੈਕਸਾਂ ਪਾੜਤੀਆਂ। ਮੈਂ ਉੱਥੇ ਮਤਲਬ ਪਿਛਲੇ ਟਾਈਮ ਤੋਂ ਗੱਦੀ ਸੇਵਾਦਾਰ ਹਾਂ। ਜਦੋਂ ਦਾ ਸਾਡੇ ਜੋੜਾ ਲੱਗਿਆ, ਮੇਰੇ ਪਹਿਲਾਂ ਦਾਦਾ ਜੀ ਸੇਵਾ ਕਰਦੇ ਸੀਗੇ, ਹੁਣ ਮੈਂ ਸੇਵਾ ਕਰਦਾ। ਅਤੇ ਉਹ ਸੇਵਾ ਨੂੰ ਲੈ ਕੇ ਨਾ ਮਤਲਬ ਅਸੀਂ ਉਹ ਆਪਣੇ ਭੰਡਾਰੇ ਦੀਆਂ ਫਲੈਕਸਾਂ ਲਾਈਆਂ ਸੀਗੀਆਂ ਉੱਥੇ। ਉਹ ਸ਼ਰਾਰਤੀ ਅਨਸਰਾਂ ਨੇ ਕੀ ਕੀਤਾ, ਉਹਦੇ ਉੱਪਰ ਨਾ ਉਹ ਚੁੰਨੀਆਂ ਪਾ ਕੇ ਉਹਨਾਂ ਨੂੰ ਕਵਰ ਕਰਤਾ। ਕਵਰ ਕਰਨ ਦੀ ਅਸੀਂ ਉਹਨਾਂ ਨੂੰ ਮਨਾਹੀ ਕੀਤੀ ਵੀ ਇਹਨਾਂ ਨੂੰ ਕਵਰ ਕਰਕੇ ਇਹਨਾਂ ਨੂੰ ਢੱਕੋ ਨਾ, ਵੀ ਤੁਸੀਂ ਨਾ ਇਹਨਾਂ ਨੂੰ ਸਾਈਡ 'ਤੇ ਕਰ ਲਓ। ਉਹ ਸਾਈਡ 'ਤੇ ਕਰਨ ਦੇ ਵਜ੍ਹਾ ਕਰਕੇ ਉਹ ਲਾਗੇ ਸਾਨੂੰ ਗਾਲਾਂ ਕੱਢਣ। ਉਹ ਕਹਿੰਦੇ ਵੀ ਤੁਸੀਂ ਐ ਐਂ ਕਿਵੇਂ ਕਰ ਲਓਗੇ, ਅਸੀਂ ਤਾਂ ਐਂ ਕਰਾਂਗੇ, ਅਸੀਂ ਐਂ ਕਰਾਂਗੇ, ਅਸੀਂ ਆਏ ਹਾਂ ਫਲਾਣਾ।
ਵੀ ਸਾਡੀ ਕਮੇਟੀ ਬਣੀ ਹੈ, ਐਂ ਕਰਾਂਗੇ ਅਸੀਂ।
ਮੈਂ ਕਿਹਾ ਯਾਰ ਤੁਸੀਂ ਕੋਈ ਗੱਲ ਨਹੀਂ, ਇਸ ਕਰਕੇ ਥੋੜ੍ਹੀ ਜਿਹੀ ਤਲਖੋ ਤਲਖੀ ਹੋ ਗਈ ਸੀ, ਐਡੀ ਕੋਈ ਹੋਰ ਕੋਈ ਗੱਲਬਾਤ ਨਹੀਂ।
ਤਾਂ ਕਹਿ ਰਹੇ ਨੇ ਕਿ ਜਿਹੜਾ ਕੱਲ੍ਹ ਅਸੀਂ ਜਿਹੜਾ ਲੰਗਰ ਲਗਾ ਰਹੇ ਤਾਂ ਉਹਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਨਾ ਨਾ ਨਹੀਂ ਨਹੀਂ, ਜਮੀ ਨਹੀਂ, ਬਿਲਕੁਲ ਨਹੀਂ।
ਨੋ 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 ਜੀ, ਲੰਗਰ ਅਸੀਂ ਚੌਵੀ ਤਰੀਕ ਨੂੰ ਭੰਡਾਰਾ ਕਰਾ ਰਹੇ ਹਾਂ ਜੀ।
ਅਸੀਂ ਤਾਂ ਦੇਖੋ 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 ਗੱਲ ਇਹ ਆ ਵੀ ਅਸੀਂ ਨਾ ਅਸੀਂ ਮੁੱਖ ਸੇਵਾਦਾਰ ਹਾਂ, ਸਾਨੂੰ ਤਾਂ ਇਸ ਗੱਲ ਦਾ ਚਾਅ ਹੈ।
ਅਸੀਂ ਤਾਂ ਸਾਨੂੰ ਖੁਸ਼ੀ ਹੁੰਦੀ ਹੈ ਇਸ ਗੱਲ ਦੀ ਵੀ ਜੇ ਕੋਈ ਸੇਵਾ ਕਰਦਾ ਜਾਂ ਕੋਈ ਭੰਡਾਰਾ ਕਰਾਉਂਦਾ, ਸਾਨੂੰ ਇਸ ਗੱਲ ਦੀ ਖੁਸ਼ੀ ਹੈ।
ਸੇਵਾ ਕਰੋ।
ਤਾਂ ਤੁਹਾਡੇ ਵੱਲੋਂ ਕੋਈ ਉਹਨਾਂ ਤੇ ਰੋਕ ਨਹੀਂ?
ਕੋਈ ਰੋਕ ਨਹੀਂ।
ਨੋ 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 ਨੋ, ਸਾਨੂੰ ਕੋਈ ਪ੍ਰੋਬਲਮ ਨਹੀਂ, ਪਰ ਥੋੜ੍ਹਾ ਜਿਹਾ ਇਹ ਹੁੰਦਾ ਵੀ ਪਿੰਡ ਦੇ ਵਿੱਚ ਇੱਕ ਦੋ ਹੁੰਦੇ ਨੇ ਬੰਦੇ ਜੋ ਇਸ ਚੀਜ਼ ਨੂੰ ਖਰਾਬ ਕਰਦੇ ਨੇ, ਇਹਨਾਂ ਨੂੰ ਵੀ ਗੁੰਮਰਾਹ ਕੀਤਾ ਹੋਇਆ, ਇਸ ਕਰਕੇ ਥੋੜ੍ਹਾ ਜਿਹਾ।
ਤਾਂ ਉਹਨਾਂ ਇਹ ਵੀ ਕਿਹਾ ਵੀ ਜਿਹੜਾ ਉਹਨਾਂ ਨੇ ਬਾਬਾ ਜੀ ਦੀ ਜਿਹੜੀ ਗੱਦੀ ਹੈ ਵੀ ਉਹਨਾਂ ਨੇ ਅਪਮਾਨ ਕੀਤਾ, ਜਿਹੜਾ ਧਰਮ ਦਾ ਜਿਹੜਾ ਮੁੱਦਾ ਬਣਾਇਆ ਜਾ ਰਿਹਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਨਹੀਂ, ਬਾਬਾ ਜੀ ਦੀ ਗੱਦੀ ਦਾ ਮੁੱਦਾ ਤੁਸੀਂ ਇਹ ਦੱਸੋ ਵੀ ਉੱਥੇ ਸੇਵਾਦਾਰ ਹਾਂ ਅਸੀਂ, ਕਿਉਂ ਸਾਨੂੰ
ਅਸੀਂ ਸੇ ਸੇਵਾ ਕਰ ਰਹੇ ਹਾਂ। ਅਸੀਂ ਕਿਉਂ ਕਰਾਂਗੇ?
ਬੇਅਦਬੀ ਦੀ ਗੱਲ ਕੀਤੀ ਗਈ ਹੈ।
ਨੋ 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 ਨੋ।
ਨੋ ਨੋ ਨਾ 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 ਨਹੀਂ, ਸਾਨੂੰ ਇਸ ਇਸ ਤੱਕ ਗੱਲ ਤੱਕ ਕੋਈ ਮੈਟਰ ਨਹੀਂ ਕਰਦਾ। ਅਸੀਂ ਤਾਂ ਸੇਵਾ ਕਰਦੇ ਹਾਂ, ਸੇਵਾ ਕਰਦੇ ਰਵਾਂਗੇ, ਹੋਰ ਕੋਈ ਸਾਡਾ ਕੋਈ ਇਸ਼ੂ ਨਹੀਂ।
ਹਮ, ਠੀਕ ਹੈ।
ਹਾਂਜੀ ਹਾਂਜੀ।
ਮੇਰਾ ਨਾਮ ਹੈ ਗੁਰਦੇਵ ਸਿੰਘ ਜੀ।
ਅ, ਗੁਰਦੇਵ ਜੀ, ਕੀ ਘਟਨਾ ਹੋਈ ਹੈ ਗੁੱਗਾ ਮਾੜੀ ਦੀ ਜਿਹੜੀ ਇੱਥੇ ਤੁਸੀਂ ਸੀਸੀਟੀਵੀ ਵੀ ਦਿਖਾ ਰਹੇ ਹੋ?
ਹਾਂਜੀ, ਇਹਦੇ ਵਿੱਚ ਜੀ ਦੇਖੋ, ਅਸੀਂ ਘਰ ਆਪਣੇ ਉਰੇ ਭੰਡਾਰਾ ਕਰਾ ਰਹੇ ਹਾਂ ਸੀ ਬਾਬੇ ਜੀ ਦਾ, ਦੋ ਦਿਨ ਚੱਲੂਗਾ, ਸੱਤੋਂ ਅੱਠੋਂ ਮਨਾ ਰਹੇ ਹਾਂ ਅਤੇ ਬਾਬਾ ਜੀ ਦੀ ਜਨਮ ਅਸ਼ਟਮੀ ਮਨਾਉਣੀ ਸੀਗੀ ਅਤੇ ਅਸੀਂ ਆਪਣੇ ਦਰਬਾਰ ਦੀ ਸਜਾਵਟ ਕਰਵਾਈ ਅਤੇ ਜਦੋਂ ਸਜਾਵਟ ਕਰਵਾਈ ਜੀ, ਉਹ ਦੋਨੇ ਤੀਵੀਂ ਮਾਲਕ ਆਏ ਅਤੇ ਇੱਕ ਉਹਨਾਂ ਦੀ ਮਾਂ ਸੀ ਨਾਲ, ਤਿੰਨਾਂ ਜਾਣਿਆਂ ਨੇ ਆ ਕੇ ਉਰੇ ਦਰਬਾਰ 'ਤੇ ਬੇਅਦਬੀ ਕੀਤੀ ਅਤੇ ਉਰੇ ਚੁੰਨੀਆਂ ਪਾੜਤੀਆਂ। ਅਤੇ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਇਹ ਦਰਬਾਰ ਦੇ ਵਿੱਚ ਆ ਕੇ ਉਹਨਾਂ ਨੇ ਇਹ ਖਿਲਾਰਾ ਨਹੀਂ ਪਾਉਣਾ ਸੀਗਾ। ਜੇ ਵੀ ਉਹਨਾਂ ਦੀ ਕੋਈ ਸਾਡੇ ਨਾਲ ਕੋਈ ਗੱਲਬਾਤ ਸੀ, ਸਾਡੀ ਕਮੇਟੀ ਨਾਲ ਕੋਈ ਗੱਲਬਾਤ ਸੀ, ਤਾਂ ਉਹ ਸਾਡੇ ਨਾਲ ਗੱਲ ਸਾਨੂੰ ਸਰਿਆ ਸਾਨੂੰ ਮੂੰਹ 'ਤੇ ਕਹਿੰਦੇ ਆ ਕੇ ਵੀ, ਪਰ ਦਰਬਾਰ ਦੇ ਵਿੱਚ ਆ ਕੇ ਇਹ ਕੰਮ ਕ ਕਰਿਆ ਉਹਨਾਂ ਨੇ, ਬਹੁਤ ਮਾੜਾ ਕਰਿਆ ਵੀ।
ਕੋਈ ਪੁਰਾਣੀ ਰੰਜਿਸ਼ ਵੀ ਚੱਲ ਰਹੀ ਸੀ ਜਾਂ ਪਹਿਲਾਂ ਉਹਨਾਂ ਦੀ ਕਮੇਟੀ ਨੂੰ ਲੈ ਕੇ ਜਾਂ ਕੁਛ ਹੋਰ?
ਹਾਂਜੀ, ਅਸੀਂ ਉਹਨਾਂ ਨੂੰ ਕਿਹਾ ਵੀ ਜਦੋਂ ਅਸੀਂ ਕਮੇਟੀ ਬਣਾਈ ਸੀ, ਅਸੀਂ ਉਹਨੂੰ ਸਰਪੰਚ ਨੂੰ ਕਿਹਾ ਵੀ ਤੂੰ ਸਾਡੀ ਕਮੇਟੀ 'ਚ ਆ ਜਾ ਭਾਈ। ਉਹ ਕਿਉਂਕਿ ਉਹ ਮੌਜੂਦਾ ਸਰਪੰਚ ਸੀਗਾ ਉਸ ਟਾਈਮ ਦਾ, ਅਤੇ ਉਹਦੇ ਧੌਣ 'ਚ ਕੀਲਾ ਸੀਗਾ ਵੀ ਮੈਂ ਕਮੇਟੀ ਇਹਨਾਂ ਦੀ ਬਣ ਨਹੀਂ ਦੇ ਰਿਹਾ, ਬਣ ਨਹੀਂ ਦੇਣੀ। ਵੀ ਅਸੀਂ ਉਹ ਕਮੇਟੀ ਸਾਡੀ ਬਣ ਗਈ ਅਤੇ ਸਾਡੀ ਪੰਚਾਇਤ ਸਾਡੇ ਨਾਲ, ਸਾਰੇ ਪਿੰਡ ਦੀ ਸਾਡੀ ਪੰਚਾਇਤ ਸਹਿਮਤ ਹੈ, ਨੰਬਰਦਾਰ ਸਾਡੇ ਨਾਲ ਸਹਿਮਤ ਨੇ ਅਤੇ ਸਾਰੇ ਪਿੰਡ ਸਾਡੇ ਨਾਲ ਸਹਿਮਤ ਹੈ ਜੀ ਇਹ ਗੱਲ ਦੇ ਵਿੱਚ ਵੀ ਇਹਨਾਂ ਨੇ ਕਮੇਟੀ ਬਣਾ ਲਈ।
ਤਾਂ ਸਹਿਮਤੀ ਦੇ ਨਾਲ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਸੀ?
ਅਤੇ ਹਾਂ ਹਾਂ ਸ ਹਾਂ ਸਹਿਮਤੀ ਨਾਲ ਅਸੀਂ ਪ੍ਰੋਗਰਾਮ ਕਰਵਾ ਰਹੇ ਸੀਗੇ ਅਤੇ ਸਹਿਮਤੀ ਨਾਲ ਅਸੀਂ ਰੇਤਾ ਬਜਰੀ ਸੀਮੈਂਟ ਸਾਰਾ ਕੁਛ ਢਾਹਿਆ ਜੀ ਉਰੇ।
ਤਾਂ ਕੋਈ ਚੇਤਾਵਨੀ ਵਗੈਰਾ ਵੀ ਦੇ ਕੇ ਗਏ ਨੇ?
ਹਾਂ, ਚੇਤਾਵਨੀ ਇਹੀ ਕਹਿ ਕੇ ਗਏ ਨੇ ਜੀ, ਕਹਿੰਦੇ ਵੀ ਤੁਹਾਡਾ ਅਸੀਂ ਭੰਡਾਰਾ ਨਹੀਂ ਹੋਣ ਦਿੰਦੇ ਅਤੇ ਨਾ ਤੁਹਾਡੇ ਟੈਂਟ ਲੱਗਣ ਦੀਏ।
ਤਾਂ ਕੀ ਅਪੀਲ ਕਰਦੇ ਹੋ?
ਅਸੀਂ ਤਾਂ ਅਪੀਲ ਇਹੀ ਕਰਦੇ ਹਾਂ ਵੀ ਉਹ ਬੰਦੇ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਵੀ ਉਹ ਬੰਦੇ ਨੂੰ ਇਹ ਉਰੇ ਪੁੱਛਿਆ ਜਾਵੇ ਵੀ ਤੂੰ ਦਰਬਾਰ ਦਾ ਇੰਨਾ ਖਿਲਾਰਾ ਕਿਉਂ ਪਾ ਕੇ ਗਿਆ।
ਇੰਦਰ ਸਿੰਘ ਜੀ।
ਅਹ ਠੀਕ ਹੈ, ਜੋ ਪਿੰਡ ਬਖੋਪੀਰ ਦੇ ਵਿੱਚ ਜੋ ਵੀਡੀਓ ਸੀਸੀਟੀਵੀ ਸਾਹਮਣੇ, ਕੀ ਘਟਨਾ ਕੀ ਹੋਈ ਸੀ?
ਇਹ ਅਸੀਂ ਚੁੰਨੀਆਂ ਲਾ ਰਹੇ ਤੇ ਸਜਾਵਟ ਕਰ ਰਹੇ ਤੇ ਬਾਬੇ ਦੀ, ਉਹਦੀ ਟੀਮ ਆਈ ਤੇ ਉਹ ਸਰਪੰਚ ਆਏ ਤੇ ਉਹਦੀ ਮਾਂ ਆਈ, ਉਹਨਾਂ ਨੇ ਆ ਕੇ ਚੁੰਨੀਆਂ ਪਾੜਤੀ, ਨਾਲੇ ਪ੍ਰਧਾਨ ਦੇ ਗੈਲ ਡਾਂਗ ਲੈ ਕੇ ਪੈ ਗਏ ਜੀ। ਕਹਿੰਦਾ ਕਰ ਲਓ ਜਿਹੜਾ ਕੁਛ ਕਰਨਾ ਜੀ, ਗਾਲਾਂ ਕੱਢੀਆਂ ਮਾਵਾਂ ਭੈਣਾਂ ਦੀ। ਹਾਂ ਜੀ, ਉਹ ਕਹਿੰਦੇ ਭੰਡਾਰਾ ਨਹੀਂ ਹੋਣ ਦਿੰਦੇ ਜੀ।
ਕੋਈ ਪਹਿਲਾਂ ਤੋਂ ਵੀ ਜਿਹੜੀ ਹੈ ਉਹਨਾਂ ਨਾਲ ਕੋਈ ਗੱਲਬਾਤ ਚੱਲ ਰਹੀ ਹੋਣੀ?
ਉਹ ਬਸ ਕਮੇਟੀ ਕਰਕੇ ਉਹ ਕਰ ਰਹੇ ਨੇ ਜੀ, ਕਹਿੰਦੇ ਅਸੀਂ ਭੰਡਾਰਾ ਨਹੀਂ ਹੋਣ ਦਿੰਦੇ ਜੀ।
ਤਾਂ ਪਹਿਲਾਂ ਉਹ ਕਮੇਟੀ ਮੈਂਬਰ ਸੀ ਜਾਂ ਕਿਵੇਂ ਪ੍ਰਧਾਨ ਸੀ?
ਕੁਛ ਨਹੀਂ ਹੈਗੇ ਤੇ ਜੀ, ਉਰੇ ਸੇਵਾ ਹੀ ਕਰਦੇ ਤੇ ਜੀ।
ਠੀਕ ਹੈ।
ਹਾਂ ਜੀ।
ਤਾਂ ਹੁਣ ਜਿਹੜਾ ਰੌਲਾ ਸੀ ਤਾਂ ਉਹ ਕ- ਕਿਸ ਚੀਜ਼ ਦਾ ਰੌਲਾ ਸੀ?
ਬਾ ਉਰੇ ਉਹਨਾਂ ਨੂੰ ਐਂ ਭੰਡਾਰਾ ਨਾ ਹੋਵੇ ਜੀ।
ਹਾਂ ਜੀ।
ਤਾਂ ਕੀ ਅਪੀਲ ਕਰਨਾ ਚਾਹੁੰਦੇ?
ਉਰੇ ਭੰਡਾਰਾ ਹੋਣਾ ਚਾਹੀਦਾ ਜੀ, ਇਹਨਾਂ ਦੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਸੁਖਲਾਲ ਸਿੰਘ ਆ ਜੀ, ਬਖੂਪੀਰਾ ਜੀ।
ਅ, ਪਿੰਡ ਕਿਹੜਾ ਹੈ? ਹਾਂ, ਜੋ ਬਖੂਪੀਰ ਦੇ ਵਿੱਚ ਇੱਕ ਗੁੱਗਾ ਮਾੜੀ ਤੇ ਘਟਨਾ ਹੋਈ ਹੈ, ਕੀ ਗੱਲਬਾਤ ਹੋਈ ਹੈ ਭਾਜੀ?
ਇਹ ਸਰ ਮੇਰੇ ਲਈ ਨਾ ਫੋਨ ਗਿਆ, ਮੇਰਾ ਬੇਟਾ ਤੀ ਇੱਕ ਮੇਰੇ ਚਾਚੇ ਦਾ ਮੁੰਡਾ ਲੜੀ ਚੁੰਨੀਆਂ ਪਾ ਰਹੇ ਸੀ ਇਹਦੇ ਵਿੱਚ ਅਤੇ ਕਣੀਆਂ ਵੀ ਆ ਗਈਆਂ। ਮੈਂ ਤਾਂ ਅੰਦਰ ਬੈਠਾ ਸੀ ਅਤੇ ਮੇਰੇ ਲਈ ਫੋਨ ਗਿਆ ਗਾ ਵੀ ਸਰਪੰਚ ਅਤੇ ਸਰਪੰਚ ਦੀ ਮਾਂ, ਠੀਕ ਹੈ ਜੀ, ਉਹਦੇ ਘਰ ਵਾਲੀ ਆ ਗਏ ਉਰੇ, ਚੁੰਨੀਆਂ ਪਾੜੀਆਂ ਉਹਨਾਂ ਨੇ, ਬੇਅਦਬੀ ਕੀਤੀ ਹੈਗੀ, ਠੀਕ ਆ। ਅਤੇ ਇੰਨਾ ਵਧੀਆ ਸਜਾ ਰਹੇ ਤੇ ਸਾਰੀਆਂ ਤਾਂ ਚੁੰਨੀਆਂ ਪਾੜ ਗਏ ਉਹ, ਨਾਲੇ ਗਾਲੀ ਗਲੋਚ ਕੱਢੀ ਆ ਅਤੇ ਪ੍ਰਧਾਨ ਦੇ ਮਗਰ ਡੰਡਾ ਲੈ ਕੇ ਪੈ ਗਏ। ਜਦੋਂ ਮੈਂ ਆਇਆ ਜੀ, ਮੈਨੂੰ ਵੀ ਕਹਿੰਦੇ ਨੇ ਵੀ ਆ ਜਾ ਤੈਨੂੰ ਅਸੀਂ ਪੁੱਛੀਏ, ਅਤੇ ਮੈਂ ਨਾ ਮੋਟਰਸਾਈਕਲ ਚੱਕਿਆ, ਮੈਂ ਥਾਣੇ ਭੱਜ ਗਿਆ, ਠੀਕ ਹੈ ਜੀ। ਥਾਣੇ ਜਾ ਕੇ ਮੈਂ ਦਰਖਾਸਤ ਦਿੱਤੀ ਹੈਗੀ। ਮੇਰੇ ਇਹੀ ਅਪੀਲ ਆ, ਜੋ ਵੀ ਉਹ 'ਤੇ ਕਾਰਵਾਈ ਹੋਊਗੀ ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਠੀਕ ਹੈ ਜੀ।
ਤਾਂ ਉਹਨਾਂ ਦਾ ਕਮੇਟੀ ਮੈਂਬਰਾਂ ਨਾਲ ਕੋਈ ਰੌਲਾ ਸੀ ਜਾਂ ਫਿਰ ਪਹਿਲਾਂ ਤੋਂ ਹੀ ਜਿਹੜੀ ਕੋਈ ਗੱਲਬਾਤ ਚੱਲ ਰਹੀ ਸੀ?
ਸਰ, ਉਹਨਾਂ ਦੀ ਕੋਈ ਕਮੇਟੀ ਮੈਂਬਰ ਨਾਲ ਰੌਲਾ ਨਹੀਂ ਹੈਗਾ। ਜਦ ਜੋੜਾ ਲਿਆਂਦਾ ਸੀ, ਇਹ ਜੋੜਾ ਮੇਰੇ ਨਾਮ ਆਇਆ ਸੀ, ਇੱਕ ਪੰਚਾਇਤ ਦੇ ਨਾਮ ਆਇਆ ਹੋਇਆ ਹੈਗਾ, ਦੋ ਜੋੜੇ ਆਏ ਹੋਏ, ਅਤੇ ਇਹ ਸੇਵਾ ਕਰਨ ਲਾਤਾ ਤੀ, ਤੂੰ ਬੱਤੀ ਮਾੜੀ ਮੋਟੀ ਕਰਦਾ ਗਾ, ਠੀਕ ਹੈ ਜੀ। ਅਤੇ ਇੱਥੇ ਛੇ ਪੰਜ ਚਾਰ ਕੁ ਹਜ਼ਾਰ ਇੱਟ ਪਈ ਤੀ, ਉਹ ਵੀ ਨਹੀਂ ਛੱਡੀ ਇਹ ਬੰਦੇ ਨੇ, ਉਹ ਵੀ ਲੈ ਗਿਆ। ਮਤਲਬ ਕਿ ਇਹਨੇ ਦੁਕਾਨਦਾਰੀ ਕਰ ਰੱਖੀ ਹੈ। ਜਿੱਦੇ ਦੀ ਕਮੇਟੀ ਬਣੀ ਹੈਗੀ, ਇਹਨੂੰ ਇਹ ਹੋ ਗਿਆ ਵੀ ਮੈਨੂੰ ਖਾਣ ਪੀਣ ਤੋਂ ਸਭ ਗਿਆ ਮੇਰਾ, ਅਤੇ ਇਹਦੇ ਕਰਕੇ ਇਹ ਇਹਨਾਂ ਨਾਲ ਖੁੰਦਕਬਾਜੀ ਰੱਖਦਾ ਗਾ, ਕੋਈ ਕੰਮ ਨਹੀਂ ਹੋਣ ਦਿੰਦਾ, ਇੱਕ ਦੋ ਬੰਦੇ ਨਾਲ ਲਾ ਕੇ ਰੱਖਦਾ।
ਠੀਕ ਹੈ।
ਜੇ ਥਾਣੇ 'ਚ ਇਹਦੇ ਘਰ ਵਾਲੀ ਕਿਸੇ ਜਿੱਥੇ ਥਾਣੇ ਜਾਂਦੀ ਆ ਜਾਂ ਉਰੇ ਆਉਂਦੀ ਆ, ਗਾਲਾਂ ਕੱਢਦੀ ਆ, ਉਹ ਕਹੂਗਾ ਮੇਰੇ ਘਰ ਵਾਲੀ ਤਾਂ ਬੋਲਦੀ ਨਹੀਂ ਹੈਗੀ। ਨਾਲੇ ਦੁਨੀਆ।
ਤਾਂ ਤੁਸੀਂ ਇੱਥੇ ਪ੍ਰੋਗਰਾਮ ਕਰਵਾ ਰਹੇ ਸੀ ਕੋਈ?
ਅਸੀਂ ਜਨਮ ਅਸ਼ਟਮੀ 'ਤੇ ਸੱਤਿਓਂ ਬਾਬੇ ਦੀ ਪਹਿਲੀ ਵਾਰ ਹੀ ਮਨਾ ਰਹੇ ਹਾਂ ਜੀ, ਬਹੁਤ ਵਧੀਆ ਭੰਡਾਰਾ ਕਰਾ ਰਹੇ ਹਾਂਗੇ, ਅਤੇ ਭੰਡਾਰਾ ਕਰਾ ਕੇ ਵੀ ਚਲੋ ਅਸੀਂ ਬਹੁਤ ਵਧੀਆ ਪੀਰ ਨੂੰ ਦਿਲੋਂ ਮੰਨਦੇ ਆਂਗੇ। ਮੁੰਡੇ ਹਰ ਟਾਈਮ ਸੇਵਾ ਕਰਦੇ ਨੇ, ਠੀਕ ਹੈ ਜੀ। ਬਾਕੀ ਇਹ ਬੰਦਾ ਨਹੀਂ ਕਰਨ ਦਿੰਦਾ, ਹਰੇਕ ਵਾਰੀ ਲੱਤ ਉਡਾਉਂਦਾ, ਗਾਲਾਂ ਕੱਢਦਾ ਗਾ। ਪਹਿਲਾਂ ਕਰਿਆ ਤੀ ਭੰਡਾਰਾ, ਇੱਕ ਛੋਟਾ ਜਿਹਾ ਚੌਲਾਂ ਦਾ ਜੱਗ ਕਰਿਆ ਸੀ, ਉੱਥੇ ਲੜੀਆਂ ਲਾਤੀਆਂ, ਤਾਂ ਸਾਡੇ ਲਵੇ ਉਹਦੀ ਵੀਡੀਓ ਵੀ ਹੈਗੀ ਆ। ਇਹ ਉਦੋਂ ਵੀ ਇਹ ਲੜੀਆਂ ਤੋੜ ਗਈ ਜੀ, ਇਹਦੇ ਘਰ ਗਾਲਾਂ ਕੱਢਦੀ ਆ, ਲੜੀਆਂ ਤੋੜ ਗਈ, ਅਤੇ ਉਦੋਂ ਚੁੱਪ ਕਰ ਗਏ, ਡੀ ਜੇ ਤੋੜ ਗਈ ਵੀ ਚਲੋ। ਐਤਕੀ ਤਾਂ ਫਿਰ ਇਹਨਾਂ ਨੇ ਹੁਣ ਹੱਦ ਏ ਤੋੜਤੀ।
ਤਾਂ ਕੀ ਅਪੀਲ ਕਰਨਾ ਚਾਹੁੰਦੇ ਪ੍ਰਸ਼ਾਸਨ?
ਅਪੀਲ ਤਾਂ ਬਸ ਇਹੀ ਕਰਨਾ ਚਾਹੁੰਦੇ ਹਾਂ ਵੀ ਸਖਤ ਤੋਂ ਸਖਤ ਇਹ 'ਤੇ ਕਾਰਵਾਈ ਕੀਤੀ ਜਾਵੇ, ਜੋ ਵੀ ਇਹ 'ਤੇ ਬਣਦਾ। ਅਤੇ ਬਾਕੀ ਜਿੰਨਾ ਚਿਰ ਸਾਡੇ ਕੰਮ ਚੱਲ ਰਿਹਾ ਫਿਲਹਾਲ ਤਾਂ ਜਾਂ ਤਾਂ ਮਾੜਾ ਮੋਟਾ ਪਾਸਾ ਵੱਟ ਲਏ, ਠੀਕ ਆ ਜੀ, ਨਹੀਂ ਫਿਰ ਇਹਨੂੰ ਸਾਈਡ 'ਤੇ ਰਹਿਣਾ ਚਾਹੀਦਾ, ਮੁੰਡਿਆਂ ਨੂੰ ਕੰਮ ਕਰਨ ਦਿਓ ਜੀ। ਜੋ ਵੀ ਕਮੇਟੀ ਹੈਗੀ ਬਹੁਤ ਵਧੀਆ ਕੰਮ ਕਰ ਰਹੀ ਹੈ ਕਮੇਟੀ, ਕੋਈ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਦੇ ਹੈਗੇ।
ਠੀਕ।
ਅਤੇ ਬਸ ਇਹੀ ਅਪੀਲ ਆ ਜੀ ਵੀ ਵਧੀਆ ਤੋਂ ਵਧੀਆ ਕੰਮ ਕਰਨ ਇਹ ਅਤੇ ਉਹ ਵਿੱਚ ਆ ਕੇ ਮਿਲੇ ਨਾ।
ਸਭ ਤੋਂ ਬਖੂਪੀਰ ਦਾ ਮਾਮਲਾ ਸਾਹਮਣੇ ਆਇਆ, ਗੁੱਗਾ ਮਾੜੀ ਦੇ ਜੋ ਬਹਿਸ ਹੋਈ ਹੈ, ਕੀ ਮਾਮਲਾ ਕੀ ਹੈ?
ਇਹ ਬਖੂਪੁਰ 'ਤੇ ਜਿਹੜਾ ਮਾਮਲਾ ਹੈ, ਸਾਡੇ ਕੋਲ ਦਰਖਾਸਤ ਮਸੂਲ ਹੋਈ ਹੈ। ਇਹ ਇਹ 'ਤੇ ਹਾਲੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਵੀ ਜੈਸੀ ਕਾਰਵਾਈ ਹੋਊਗੀ, ਉਹ ਅਸੀਂ ਆਪਾਂ ਅਮਲ ਵਿੱਚ ਲੈ ਕੇ ਆਵਾਂਗੇ।